ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇਸ ਵਕਤ ਅਸੀਂ ਮੌਜੂਦ ਹਾਂ ਜੀ ਗੁਰਦੁਆਰਾ ਸ਼੍ਰੀ Fatehgarh Sahib, 24 ਦਸੰਬਰ 2024। ਸੋ ਗੱਲ ਕਰੀਏ ਆਪਾਂ ਸ਼ਹੀਦੀ ਜੋੜ ਮੇਲ Fatehgarh Sahib ਦੀ, ਸੋ ਉਹ 25, 26 ਅਤੇ 27 ਦਸੰਬਰ ਨੂੰ ਸੰਗਤਾਂ ਵੱਲੋਂ ਬੜੀ ਹੀ ਸ਼ਰਧਾ ਪੂਰਵਕ ਇਸ ਅਸਥਾਨ ਦੇ ਉੱਤੇ ਮਨਾਇਆ ਜਾ ਰਿਹਾ। ਸੋ ਗੱਲ ਕਰੀਏ ਇੱਕ ਝਲਕ 24 ਦਸੰਬਰ, ਇਹ ਅਸੀਂ ਉਹ ਤੁਹਾਨੂੰ ਇੱਕ ਦਿਖਾਉਣ ਦਾ ਉਪਰਾਲਾ ਕਰ ਰਹੇ ਹਾਂ, ਜਿੱਥੇ ਤੁਸੀਂ ਵੇਖ ਹੀ ਸਕਦੇ ਹੋ ਕਿ 24 ਦਸੰਬਰ ਨੂੰ ਵੀ ਜਿਹੜੀਆਂ ਸੰਗਤਾਂ ਨੇ ਇੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਦੇ ਲਈ ਗੁਰਦੁਆਰਾ ਸਾਹਿਬ Fatehgarh Sahib ਵਿਖੇ ਪਹੁੰਚ ਰਹੀਆਂ ਹਨ। ਸੋ ਤੁਸੀਂ ਵੇਖ ਸਕਦੇ ਹੋ ਇੱਕ ਇਹ ਝਲਕ ਮੇਨ ਰੋਡ ਜੋ ਗੁਰਦੁਆਰਾ ਸਾਹਿਬ ਨੂੰ ਜਾਂਦਾ ਹੈ, ਡੀਸੀ ਦਫ਼ਤਰ ਦੇ ਸਾਹਮਣੇ ਦੀਆਂ ਕੁਝ ਖਾਸ ਅਸੀਂ ਤਸਵੀਰਾਂ ਤੁਹਾਨੂੰ ਇਹ ਦਿਖਾ ਰਹੇ ਹਾਂ, ਜਿੱਥੇ ਤੁਸੀਂ ਵੇਖ ਹੀ ਸਕਦੇ ਹੋ ਕਿ ਇਹ ਅੱਜ ਤੋਂ ਹੀ ਅਤੇ ਪਿਛਲੇ ਕਈ ਦਿਨਾਂ ਤੋਂ ਇੱਥੇ ਜਿਹੜੇ ਲੰਗਰ ਨੇ ਉਹ ਨੌਜਵਾਨਾਂ ਵੱਲੋਂ ਲਗਾਏ ਜਾ ਰਹੇ ਨੇ। ਖਾਸ ਤੌਰ ਤੇ ਗੱਲ ਕਰੀਏ ਆਪਾਂ ਪਿੰਡ ਬੀਬੀਪੁਰ, ਜਿੱਥੇ ਬਿਸਕੁਟ ਅਤੇ ਕੌਫੀ ਦੇ ਜਿਹੜੇ ਲੰਗਰ ਨੇ ਨੌਜਵਾਨਾਂ ਵੱਲੋਂ ਲਗਾਏ ਗਏ। ਸੋ ਆਸ ਹੈ ਕਿ ਕੱਲ ਭਾਵ 25 ਦਸੰਬਰ ਅਤੇ ਆਉਣ ਵਾਲੀ 26 ਅਤੇ 27 ਜਿਹੜਾ ਦਸੰਬਰ ਆ, ਉਸ ਨੂੰ ਵੱਡੀ ਗਿਣਤੀ ਦੇ ਵਿੱਚ ਇਸ ਸਥਾਨ ਦੇ ਉੱਤੇ ਸੰਗਤਾਂ ਪਹੁੰਚਣ ਦੀ ਪੂਰੀ ਉਮੀਦ ਆ, ਕਿਉਂਕਿ ਅੱਜ ਵੀ ਤੁਸੀਂ ਵੇਖ ਹੀ ਸਕਦੇ ਹੋ ਕਿ ਇਕੱਠ ਕਾਫੀ ਜ਼ਿਆਦਾ ਸੰਗਤਾਂ ਦਾ ਇੱਥੇ ਮੌਜੂਦ ਆ। ਇਹ ਆਉਣ ਵਾਲੇ 3 ਦਿਨ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇਸ ਸਥਾਨ ਦੇ ਉੱਤੇ ਆ ਕੇ ਆਪਣੀਆਂ ਸੇਵਾਵਾਂ ਦੇਣਗੀਆਂ ਤੇ ਗੁਰਦੁਆਰਾ ਸਾਹਿਬ ਆ ਕੇ ਨਤਮਸਤਕ ਹੋਣਗੀਆਂ, ਮੱਥਾ ਟੇਕਣਗੀਆਂ।